ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਨੂੰ ਸਾਜਿਆ ਸੀ ਅਤੇ ਨਵਾਂ ਦਿੱਤਾ ਸੀ, ਲਿਬਾਸ ਦਿੱਤਾ ਸੀ, ਕੇਸ, ਕੰਘਾ, ਕਿਰਪਾਨ, ਕਛਹਿਰਾ ਤੇ ਕੜਾ, ਤਾਂ ਕਿ ਸਿੱਖ ਕਿਤੇ ਵੀ ਹੋਵੇ ਵਰਲਡ 'ਚ, ਉਹ ਲੱਖਾਂ ਦੀ ਤਾਦਾਦ 'ਚ ਵੀ ਇਕੱਲਾ ਸਿੱਖ ਪਛਾਣਿਆ ਜਾ ਸਕਦਾ ਸੀ। ਤੇ ਸਿੱਖ ਨੂੰ ਨਵੀਂ ਪਹਿਚਾਣ ਦੇ ਕੇ ਗੁਰੂ ਮਹਾਰਾਜ ਨੇ ਜਿਹੜਾ ਗਿੱਦੜਾਂ ਤੋਂ ਸ਼ੇਰ ਬਣਾਤਾ। ਅੱਜ ਕੌਮ ਜਿਹੜਾ ਆਪਣਾ ਖਾਲਸਾ ਸਾਜਨਾ ਦਿਵਸ ਮਨਾ ਰਹੀ ਆ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਦਿਸ਼ਾ ਨਿਰਦੇਸ਼ ਸੀ, ਉਹਦੇ ਪਾਲਣਾ ਕਰਦਿਆਂ ਖਾਲਸਾਈ ਨਿਸ਼ਾਨ ਵੀ ਝੁਲਾਏ ਗਏ ਨੇ ਤੇ ਲੋਕਾਂ ਤੱਕ ਵੀ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਆ ਕਿ ਜਿੰਨਾ ਵੀ ਵੱਧ ਤੋਂ ਵੱਧ ਸੰਗਤਾਂ ਵਿੱਚ ਜਿਹੜੇ ਖਾਲਸਾਈ ਨਿਸ਼ਾਨ ਪਹੁੰਚਾ ਸਕਦੇ ਸੀ, ਕਿਉਂਕਿ ਟਾਈਮ ਬਹੁਤ ਘੱਟ ਸੀ, ਇੱਕੋ ਦਿਨ ਵਿੱਚ ਮਿਲਿਆ ਸੀਗਾ, ਪਰ ਫਿਰ ਵੀ ਕੋਸ਼ਿਸ਼ ਕੀਤੀ। ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਵੀ ਅਕਾਲ ਤਖਤ ਸਾਹਿਬ ਦਾ ਆਦੇਸ਼ ਸੀ, ਸੰਗਤ ਨੂੰ ਇਨ ਬਿਨ ਮੰਨਦੇ ਹੋਏ ਆਪੋ ਆਪਣੇ ਘਰਾਂ ਤੇ ਖਾਲਸਾਈ ਨਿਸ਼ਾਨ ਜਿਹੜੀ ਉਹ ਝੁਲਾਊਗੀ। ਅੱਜ ਜਿਸ ਤਰ੍ਹਾਂ ਕਿ ਖਾਲਸਾ ਸਾਜਨਾ ਦਿਵਸ ਸੰਬੰਧ ਵਿੱਚ ਜੋ ਮਾਨਯੋਗ ਸਿੰਘ